ਸ਼ੀਲੂ ਕਿ ਜੱਟਾ ਤੂੰ ਤਾਂ ਸ਼ਰੇਆਮ ਧੱਕਾ ਕਰਦਾ ਇਹਦਾ ਟਸੀਚੇ ਵਾਲੀਆ। ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਹੋ ਸਕਦਾ ਲਾਈਕ ਕਰ ਦਿਆ ਕਰੋ। ਚਲੋ ਫਿਰ ਆਜੋ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ। ਧੰਨਵਾਦ ਜੀ।
ਸੋ ਬਤੌਰ ਕੈਪਟਨ, ਬਤੌਰ ਕਪਤਾਨ ਜਿਹੜੀ ਹੈ ਉਹ ਜ਼ਿੰਮੇਵਾਰੀ ਸੁਰਖਪੁਰੀਏ ਯਾਦੇ ਦੀ ਹੈ, ਜਿਹੜੀ ਯੂਨਾਈਟਿਡ ਬਰੈਂਪਟਨ ਕਬੱਡੀ ਕਲੱਬ ਦੀ ਟੀਮ।
ਸਾਡੇ- ਇੱਕ ਪਾਸੇ ਸੀਚੇ ਵਾਲੀ ਇਹ ਭਰਾ ਪਿੰਦੂ ਤੇ ਵਾਹਿਗੁਰੂ ਮੇਰੇ ਵੀਰੋ, ਦੂਜੀ ਵਾਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਓਕੇਸੀ ਕਬੱਡੀ ਕਲੱਬ ਵੱਲੋਂ ਖੇਡ ਰਹੇ ਹੈ। ਇੱਕ ਪਾਸੇ ਸ਼ੀਲੂ ਯਾਦਾ ਯੋਧਾ, ਦੁਨੀਆ ਦੇ ਰੁਸਤਮ ਬਰਸਾਲਪੁਰੀਆ ਨੌਜਵਾਨ ਅਰਸ਼ ਵਰਗੇ ਦੁਨੀਆ ਦੇ ਮਹਾਨ। ਲਓ ਪਹਿਲੀ ਕਬੱਡੀ ਇਸ ਸਮੇਂ ਨੌਜਵਾਨ ਹਰਮਨ ਬੁਲਟ, ਹਰਮਨ ਬੁਲਟ ਦੀਆਂ ਤਿੰਨ ਕਬੱਡੀਆਂ ਦੇ ਹੈਰੀ ਮੰਡੇਰ ਹਰਮਨ ਕਾਲੜਾ ਵੱਲੋਂ ਪੰਜ ਸੌ ਡਾਲਰ। ਲਓ ਪਹਿਲੀ ਕਬੱਡੀ ਇਸ ਸਮੇਂ ਨੌਜਵਾਨ ਪੰਡੋਰੀ ਵਾਲਾ ਇੰਦਰ, ਏ ਏ ਵਾਹ ਉਹ ਸੋਹਣੇ।
ਇਹ ਆਈ ਗੱਭਰੂ ਤੇ ਲੋਹੜੇ ਦੀ ਜਵਾਨੀ ਅੱਥਰੀ, ਆਓ ਦਿਉੜੇ ਵਾਲੇ ਰਵੀ ਦੀ ਮੈਦਾਨਾਂ 'ਚ ਕਹਾਣੀ ਕੁਝ ਵੱਖਰੀ। ਹੱਲਾ ਬੋਲਦਾ ਦਲੇਰੀ ਨਾਲ ਪਾਉਂਦਾ ਸਾਹ ਠੁੱਕਦਾ, ਮਾਣ ਨਾਲ ਖੇਡਦਾ ਕਬੱਡੀ, ਆਹ ਗੱਭਰੂ ਫਿਰਦਾ ਗਰਾਊਂਡਾਂ ਵਿੱਚ ਬੁੱਕਦਾ, ਮਾਣ ਨਾਲ।
ਪਾਉਣ ਦੇ ਲਈ ਦੋਹਰੇ ਪਿੰਡ ਵਾਲਾ ਰਵੀ ਕਬੱਡੀ ਪਾ ਰਿਹਾ ਹੈ। ਇਸ ਸਮੇਂ ਪਈ ਹੋਈ ਰਵੀ ਦੀ ਕਬੱਡੀ ਤੇ ਅਰਸ਼ ਕਰਦਾ ਟਰਾਈ ਬਰਸਾਲਪੁਰੀ ਹੈ ਮੇਰੇ ਵੀਰੋ। ਲਓ ਇਸ ਸਮੇਂ ਪੁਆਇੰਟ ਨੌਜਵਾਨ ਜਾਫੀ ਦੇ ਹਿੱਸੇ ਹੈ ਹਰਮਨ ਕਾਲੜੇ ਦਾ। ਮੈਂ ਆਪਣੇ
ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਜ਼ੋਰਾਵਰਾਂ ਦੀ ਖੇਡ। ਅਗਲੀ ਕਬੱਡੀ ਪਾਉਣ ਦੇ ਵਾਸਤੇ ਧੂਰ ਕੋਟੀਆ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹਨੂੰ ਕਾਲਾ ਕਹਿੰਦੇ ਪਿਆਰ ਦੇ ਨਾਲ। ਆਹ ਕਾਲਾ ਵਧਿਆ ਹੋਇਆ, ਕਾਲੇ ਦੀ ਰੇਡ ਤੇ ਕੌਣ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ? ਆਹ ਨੌਜਵਾਨ ਫਿਰ ਸੀਚੇ ਵਾਲੀ ਆ, ਫਿਰ ਸੀਚੇ ਵਾਲੀ ਆ ਪਿੰਦੂ, ਭਰੀ ਬਗਲ, ਵੱਜੂ ਕੈਂਚੀ, ਸਮਾਂ ਕਿਹਦੇ ਹੱਕ ਦੇ ਵਿੱਚ ਫੈਸਲਾ ਕਰੇਗਾ? ਆਹ ਕਈ ਜਾਫੀ ਜੁਰਤ ਰੱਖਦੇ ਨੇ ਜੱਫਾ ਲਾ ਕੇ ਉੱਤੇ ਬਹਿਣ ਦੀ ਜੀ, ਕਈ ਥੱਲੇ ਲਾਉਂਦੇ ਪੰਛੀਆਂ ਨੂੰ, ਦਿੰਦੇ ਇਜਾਜ਼ਤ ਨਾਲ ਉੱਡਦੇ ਰਹਿਣ ਦੀ ਜੀ।
ਹਿੱਸੇ ਜੋੜ ਗਿਆ ਹੈ। ਸਮਾਰਟ ਵੇ ਵਾਲੇ ਸਾਡੇ ਵੀਰਾਂ ਵੱਲੋਂ ਚਾਰੋਂ ਜਾਫੀਆਂ ਦੇ ਲਈ ਓਕੇਸੀ ਦੇ ਲਈ ਸੌ ਸੌ ਡਾਲਰ ਦੇ ਮਾਨ ਸਨਮਾਨ ਨੇ।
ਹੈਰੀ ਮੰਡੇਰ ਜੀ ਉਹਨਾਂ ਦਾ, ਹਰਮਨ ਕਾਲਰਾ ਜੀ ਦਾ ਧੰਨਵਾਦ। ਲਓ ਇਸ ਸਮੇਂ ਸ਼ੀਲੂ ਹਰਿਆਣੇ ਵਾਲਾ ਆਹ ਡੱਕਣ ਦੀ ਕੋਸ਼ਿਸ਼ ਕਰਦਾ, ਆਹ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਸ਼ੀਲੂ ਹਰਿਆਣੇ ਦਾ। ਆਹ ਮੈਦਾਨ ਦੇ ਵਿੱਚ ਦੇਖਦੇ ਵੀ ਦੂਸਰੇ ਪਾਸੇ ਕਰਨ ਦਿਆਲਪੁਰੀਆ ਸ਼ਾਨਦਾਰ ਨੰਬਰ ਜੋੜਨ ਦੇ।
ਦੂਜੀ ਕਬੱਡੀ ਪੰਜ ਸੌ ਡਾਲਰ ਦੀ। ਲਓ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਨਿਊ ਵੈਸਟ ਟਰੱਕਿੰਗ ਦੇ ਸੁਰਜੀਤ ਸਿੰਘ ਜੀ ਉਹਨਾਂ ਵੱਲੋਂ ਓਨਟਾਰੀਓ ਕਬੱਡੀ ਕਲੱਬ ਦੇ ਜਾਫੀਆਂ ਦੇ ਹਰੇਕ ਜੱਫੇ ਲਈ ਸੌ ਸੌ ਡਾਲਰ ਦੇ ਮਾਨ ਸਨਮਾਨ ਹੋਣਗੇ। ਲਓ ਵਾਹਿਗੁਰੂ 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 ਨਾਮ ਹੈ ਇਸ ਖਿਡਾਰੀ ਦਾ। ਆ ਮੈਦਾਨ ਦੇ ਅੰਦਰ ਡੱਕਣ ਦੀ ਕੋਸ਼ਿਸ਼ ਕਰਦਾ, ਵੱਜ ਗਈ ਕੈਂਚੀ। ਇਹ ਪਿੰਦੂ ਦਾ ਵੀਰ, ਦੋ ਭਰਾ ਕਬੱਡੀ ਖੇਡਦੇ ਨੇ। ਆ ਮੰਨੇ ਪਰਵੰਨੇ ਕਬੱਡੀ ਦੇ ਖਿਡਾਰੀ। ਲਓ ਸੀਚੇ ਵਾਲੀ ਵਾਹਿਗੁਰੂ, ਲਾ ਤਗੜਾ ਜੱਫਾ ਨੰਬਰ ਹੋਇਆ।
ਵਾਹ। ਹਰਮਨ ਕਾਲੜਾ।
ਓਨਟਾਰੀਓ।
ਲਓ ਅਗਲੀ ਕਬੱਡੀ ਟਾਰਗੇਟ ਟਰੱਕ ਸੇਲ ਵਾਲੇ ਸਾਡੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਹਾਂ, ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ।
ਨਿਊ
ਲਓ ਅਗਲੀ ਕਬੱਡੀ ਤੇ ਨੌਜਵਾਨ ਸ਼ੀਲੂ ਕਰਦਾ ਟਰਾਈ, ਪਰ ਬੰਨੀ ਸਮਾਣੇ ਵਾਲਾ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਆ ਗਿਆ, ਜਾਊ ਜਰੂਰ ਬਾਹਰ। ਗੋਖੇ ਟਵਾਲਣ ਦਾ ਧੰਨਵਾਦ, ਚੋਣ ਕੀਤੀ ਗੁਰਬਾਜ ਦੀ। ਲਓ ਸਲਾਣੇ ਵਾਲਾ ਮੈਦਾਨ ਦੇ ਵਿੱਚ ਖੰਨੇ ਦੇ ਏਰੀਏ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਸਿੱਖ ਸਰਦਾਰ, ਗੋਰਾ ਨਿਸ਼ੋਰ ਰੰਗ ਹੈ, ਮੈਦਾਨ ਦੇ ਵਿੱਚ ਬਹਿਰਾ ਬਹਿਰਾ ਹੋ ਗਈ। ਆ ਉਧਰਲੇ ਪਾਸੇ ਡੱਕਣ ਦੀ ਕੋਸ਼ਿਸ਼, ਮਾਰ ਹੋ ਚੁੱਕਾ।
ਏ ਏ ਏ ਵਾਹ, ਉਹ ਸੋਹਣੇ ਸੀਚੇ ਵਾਲੀ ਆ।
ਕਬੱਡੀ ਕਬੱਡੀ।
ਵਾਹਿਗੁਰੂ ਮੇਰੇ ਵੀਰੋ, ਬਾਬੇ ਨਾਨਕ ਦੀ ਉਹ ਧਰਤੀ ਆ। ਲਓ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਗਗਨ ਨਾਗਰਾ ਮੈਦਾਨ ਦੇ ਵਿੱਚ ਵਾਧਾ ਹੋਇਆ। ਕਿਉਕ ਟਾਇਰ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਕ ਸਰਵਿਸ ਵੀ ਹੈ ਨਾਲ ਦੀ ਨਾਲ। ਸੁੱਖਾ ਰੰਧਾਵਾ ਜੀ, ਕੀਪਾ ਟਾਂਡਾ ਜੀ ਵੱਡੇ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਗਈ। ਆਹ ਇਸ ਸਮੇਂ ਭਰੀ ਬਗਲ ਵੱਜ ਗਈ ਕੈਂਚੀ ਹੰਦੇ ਦੂਰ ਕੇ ਲਾਗੇ। ਸੰਦੀਪ ਜੈਂਟੀ ਜੀ ਕਹਿੰਦੇ ਪੰਜ ਅਕਤੂਬਰ ਤੇ ਹੈਪੀ ਸੋਤਾ ਜੀ ਤੇ ਨਾਲ ਸੁਰਜੀਤ ਭਾਜੀ ਸੋਨਾ ਵੱਲੋਂ ਸੌ ਡਾਲਰ ਦੇ ਮਾਨ ਸਨਮਾਨ, ਬਹੁਤ ਬਹੁਤ ਧੰਨਵਾਦ।
ਲਓ ਯਾਦਾ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਵਾਹ ਸੋਹਣਾ।
ਦੇ ਵਿੱਚ ਵਾਧਾ ਹੋਇਆ, ਹਲਕੇ ਹਲਕੇ ਕਦਮਾਂ ਨਾਲ ਪਈ ਹੋਈ ਕਬੱਡੀ ਦੇ ਗੱਲ ਦੇਖਦੇ ਵੀ ਕੀ ਬਣਦੀ, ਕਿਹਦੀ ਹਿੱਕ ਦੇ ਵਿੱਚ ਵਾਧਾ। ਸਮਾਣੇ ਵਾਲਾ ਬੰਨੀ ਔਰ ਦੂਸਰੇ ਪਾਸੇ ਅਰਸ਼ ਪਰਸਾਲਪੁਰੀਆ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਦੋ ਸਾਨ ਕਬੱਡੀ ਦੇ ਮੈਦਾਨ ਦੇ ਅੰਦਰ ਜੁੜਦੇ ਹੋਏ।
ਏ ਏ ਏ
ਕਬੱਡੀ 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 ਹੈ।
ਵਾਹ ਉਹ ਸੋਹਣੇ, ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਅਗਲੀ ਕੁਦਰਤ ਨਹੀਂ ਦੁਨੀਆ ਤੇ ਆਉਣਾ, ਮਨ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਹੈ ਜੱਟ ਬਾਜੇ ਖਾਨੇ ਵਾਲਾ ਹੈ, ਲੱਖਾਂ ਵਿੱਚੋਂ ਇੱਕ ਬਣਦਾ ਹੈ ਜੱਟ ਬਾਜੇ ਖਾਨੇ ਵਾਲਾ ਹੈ।
ਲੱਖਾਂ ਵਿੱਚੋਂ ਇੱਕ ਬਣਦਾ ਜੱਟ ਬਾਜੇ ਖਾਨੇ ਵਾਲਾ। ਪੂਰੀ ਦੀ ਰੇਡ ਤੇ ਪਿੰਦਾ ਪੰਡੋਰੀ, ਪਿੰਦਾ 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 ਡੱਕਣ ਦੀ ਕੋਸ਼ਿਸ਼, ਕਬੱਡੀ ਕਬੱਡੀ। ਇਹ ਆ
ਦੋ ਕਬੱਡੀਆਂ ਬਾਕੀ ਨੇ, ਇੱਕ ਹਜ਼ਾਰ ਡਾਲਰ ਸਾਡੇ ਵੀਰ ਹੈਰੀ ਮੰਡੇਰ, ਹਰਮਨ ਕਾਲੜਾ ਅਮਰੀਕਨ ਸਿਸਟਮ ਵਾਲੇ ਸਾਡੇ ਵੀਰ ਪ੍ਰਧਾਨ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਵਾਲੇ ਹੈਰੀ ਮੰਡੇਰ ਵੱਲੋਂ, ਬੁਲਟ ਦੀਆਂ ਤਿੰਨ ਕਬੱਡੀ ਵਾਲੇ ਸਾਡੇ ਵੀਰਾਂ ਵੱਲੋਂ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਹਰਮਨ।
ਜੁਝਾਰ ਸਿੰਘ ਜੀ ਸ਼ੋਕਰ ਸਾਹਿਬ ਕਹਿੰਦੇ ਵੀ ਯੂਨਾਈਟਿਡ ਬਰੈਂਪਟਨ ਦੇ ਜਾਫੀਆਂ ਦੇ ਵਾਸਤੇ ਹਰ ਜੱਫੇ ਦਾ ਦੋ ਸੌ ਦੋ ਸੌ ਡਾਲਰ ਦਿੱਤਾ ਜਾਊਗਾ। ਸੋ ਜੁਝਾਰ ਸਿੰਘ ਜੀ ਸ਼ੋਕਰ ਸਾਹਿਬ ਉਹਨਾਂ ਦਾ ਧੰਨਵਾਦ। ਮੈਦਾਨ ਦੇ ਵਿੱਚ ਬੱਲੇ ਬੁਲਟ।
ਵਾਹ ਉਹ ਸੋਹਣੇ ਦਿੱਤਾ ਜਾਣਾ। ਲਓ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਪਾਉਣ ਦੇ ਲਈ ਨੌਜਵਾਨ ਗੱਭਰੂ ਅੱਗੇ ਨੂੰ ਵਧਦਾ ਹੋਇਆ। ਪਈ ਹੋਈ ਕਬੱਡੀ ਬਾਗੀ ਦੀ, ਹੁਣ ਵੇਖਣਾ ਪੜਦਾ ਕੀ ਜਾਫੀ ਅੱਜ ਕੱਲ ਦਾ ਜੁਰਮਾਨਾ ਕਰਦਾ ਮਾਣ ਪੰਜਾਬ ਹਰਿਆਣਾ, ਰੇਡਰ ਫੜ ਫੜ ਕੀਲੂਗਾ, ਜੱਫਾ ਦੇਖਣ ਵਾਲਾ ਕਾਲਿਆ ਕੱਲਾ।
ਹੋ ਸ਼ੀਲੂ ਦਾ ਆਹ ਜੱਫਾ ਦੇਖਣ ਵਾਲਾ।
ਦਿਆਲਪੁਰੇ ਵਾਲਾ।
ਦਿਆਲਪੁਰੇ ਵਾਲਾ ਕਰਨ ਮੈਦਾਨ ਦੇ ਵਿੱਚ ਵਧਦਾ ਹੋਇਆ ਕਬੱਡੀ ਖਿਡਾਰੀ। ਮਲਕਿਆਂ ਵਾਲੇ ਗੁਰਜੋਤ ਬਰਾੜ ਦਾ ਵੀ ਧੰਨਵਾਦ ਹੈ। ਗੁਰਜੋਤ ਬਰਾੜ ਮਲਕਿਆਂ ਵਾਲਾ, ਡੈਕਸੀ ਟੈਂਟ ਦਾ ਵੀ ਬਹੁਤ ਵੱਡਾ ਨਾਮ, ਜ਼ਿੰਮੇਵਾਰੀ ਵੱਡੀ, ਖੇਡ ਕਬੱਡੀ ਵੱਡੀ, ਟੋਰਾਂਟੋ ਦਾ ਟੂਰਨਾਮੈਂਟ ਵੱਡਾ, ਓਨਟਾਰੀਓ ਕਬੱਡੀ ਕਲੱਬ ਦਾ। ਦੋ ਜਾਫੀ ਹਾਂ, ਦੂਸਰੇ ਪਾਸੇ ਦੇਖਦੇ ਵੀ ਜਾਫੀ ਦੇ ਧਾਵੀ ਐਨ ਜੂਝਦੇ ਹੋਏ ਤੇ ਸ਼ੀਲੂ ਦਾ ਮੁਕਾਬਲਾ ਕਰਨ ਦੇ ਨਾਲ ਬਹੁਤ ਵਧੀਆ ਪ੍ਰਦਰਸ਼ਨ ਆਹ ਅਪੀਲ ਕਰਦਾ ਹੋਇਆ ਨੌਜਵਾਨ
ਯੂਨਾਈਟਿਡ ਦੀ ਹਰ ਤਿੰਨ ਕਬੱਡੀ
ਸੀ ਦਾ ਬਹੁਤ ਬਹੁਤ ਧੰਨਵਾਦ ਹੈ ਪ੍ਰਿੰਸ ਸੈਣੀ ਸਾਹਿਬ। ਲਓ ਇਧਰਲੇ ਪਾਸੇ ਖੇਡ ਕਬੱਡੀ ਆ, ਫਿਰ ਦੇਖਦੇ ਵੀ ਕਾਲਾ ਔਰ ਦੂਸਰੇ ਪਾਸੇ ਸੀਚੇ ਵਾਲੀ ਹੈ। ਆਹ ਫੜਦਾ ਗੁੱਟ, ਵੱਜਦੀ ਕੈਂਚੀ ਕੈਂਚੀ।
ਵਾਹ ਉਹ ਸੋਹਣੇ ਵੀਰ ਦਾ ਮੈਂ ਧੰਨਵਾਦ ਕਰਦਾ ਹਾਂ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਪਰਮਜੀਤਪੁਰਾ ਪਿੰਡ ਬਾਗੀ ਖੇਡ ਮੈਦਾਨ ਦੇ ਵਿੱਚ ਤੇ ਬਾਦਸ਼ਾਹ ਖੇਡ ਕਬੱਡੀ ਦਾ ਸੁਰਖਪੁਰੀਆ ਸਰਦਾਰ ਮੇਜਰ ਸਿੰਘ ਔਜਲੇ ਦਾ ਪੁੱਤ ਕਰਦਾ ਟਰਾਈ ਡੱਕਣ ਦੀ ਰੱਖਣ ਦੀ। ਲਓ ਪਿੰਡ ਵਾਲਾ
ਸ਼ੰਨਾ ਵਾਲਾ ਭੂਰੀ ਗੁਰਦੀਪ ਆ ਮੇਰੀ ਸਾਹ ਕਮਾਲ ਕਰਦਾ ਹੋਇਆ। ਇਹ ਨੌਜਵਾਨ ਬਿੱਲਾ ਗੁੱਜਰ ਲੈਂਦੇ ਪੰਜਾਬ ਪਾਕਿਸਤਾਨ ਦਾ, ਹੁਣ ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ। ਇੱਕ ਪਾਸੇ ਬਿੱਲਾ ਗੁੱਜਰ ਔਰ ਦੂਸਰੇ ਪਾਸੇ ਦੇਖਦੇ ਹਾਂ ਮੈਦਾਨ ਦੇ ਵਿੱਚ ਗਾਲੇ ਦੀ ਪਈ ਹੋਈ ਕਬੱਡੀ। ਸੌ ਡਾਲਰ ਦੇ ਮਾਨ ਸਨਮਾਨ ਸੁੱਖਾ ਰੰਧਾਵਾ ਜੀ ਕੁਇਕ ਸਰਵਿਸ ਦਾ ਬਹੁਤ ਬਹੁਤ ਧੰਨਵਾਦ ਹੈ, ਵੱਡਾ ਮਾਨ ਸਨਮਾਨ ਇਹਨਾਂ ਵੀਰਾਂ ਵੱਲੋਂ। ਲਓ ਸਰਜੀਤ ਸਿੰਘ ਜੀ ਵੈਸਟ ਟਰੈਕਿੰਗ ਵਾਲੇ ਸਾਡੇ ਵੀਰ ਸੁਰਜੀਤ ਸਿੰਘ ਜੀ ਹਰ ਜੱਫੇ ਦੇ ਵਾਸਤੇ ਆਪਣੀ ਟੀਮ ਦੇ ਖਿਡਾਰੀਆਂ ਦੇ ਲਈ ਓਨਟਾਰੀਓ ਕਬੱਡੀ ਕਲੱਬ ਦੇ ਵਾਸਤੇ ਮਾਨ ਸਨਮਾਨ ਸੌ ਸੌ ਡਾਲਰ ਦਾ। ਲਓ ਸਮਾਣੇ ਵਾਲਾ ਬੰਨੀ ਮੈਦਾਨ ਦੇ ਵਿੱਚ ਬਹੁਤ ਵਧੀਆ। ਨਿੱਕ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਵੱਡੇ ਮਾਨ ਸਨਮਾਨ ਕਰਦੇ ਹੋਏ ਖਿਡਾਰੀਆਂ ਦੇ। ਸੁਰਜੀਤ ਰਾਏ ਜੀ, ਹਰਦੀਪ ਰਾਏ ਜੀ ਮਾਡਰਨ ਕਿਚਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਰੇ ਸਤਿਕਾਰਯੋਗ ਵੀਰ, ਲਓ ਇਧਰੇ ਪਾਸੇ ਖੇਡ ਕਬੱਡੀ, ਲੱਖ ਲੱਖ ਦੀ ਕਬੱਡੀ, ਲੱਖ ਲੱਖ ਦਾ ਜੱਫਾ ਮੈਦਾਨ ਦੇ ਅੰਦਰ।
ਦਾ ਮਾਮਾ ਕਹਿੰਦੇ ਸਰਬਜੀਤ ਬੜਾ ਤਕੜਾ ਖੇਡਿਆ। ਆਹ ਮਾਮੇ ਨੇ ਮਿਹਨਤ ਕਰਵਾਈ ਹੈ, ਪਰ ਦੂਜੇ ਪਾਸੇ ਆਹ ਬਰਸਾਲਪੁਰੀ ਅਰਸ਼ ਜਦੋਂ ਪੰਜਾਬ ਦੇ ਵਿੱਚ ਖੇਡਦੇ ਆ, ਦੋਨੋਂ ਇੱਕ ਟੀਮ ਲਈ ਖੇਡਦੇ ਆ, ਅੱਜ ਵੱਖੋ ਵੱਖਰੀਆਂ ਟੀਮਾਂ ਲਈ। ਆਹ ਵੇਖਦੇ ਆ ਜਾਨਦਾਰ ਤਰੀਕੇ ਨਾਲ ਅਰਸ਼ ਮਹਿਤੋਤ ਤਕੜਾ ਜੱਫਾ ਲਾ ਗਿਆ।
ਅਗਲੀ ਰੇਡ ਧੂਰਕੋਟ ਵਾਲਾ ਕਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਗੁਰਦਾਸਪੁਰੀਆ ਸੰਦੀਪ ਆਪਣੇ ਸਮੇਂ ਦਾ ਮਹਾਨ ਖਿਡਾਰੀ, ਉਹ ਵੀ ਵੇਖਦਾ ਵੀ ਕੌਣ ਕਿ ਮਾੜੀ ਜੱਟ ਦੀ ਹਿੰਡ ਕੁੜੇ, ਇਹਦਾ ਕਪੂਰਥਲੇ ਦੇ ਵਿੱਚ ਪਿੰਡ ਕੁੜੇ। ਸੀਚੇ ਵਾਲੀਆ ਕੌਣ ਕਹਿੰਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਈ ਇੱਕ ਗੱਲ ਦੱਸਿਓ, ਜੇ ਤੇ ਸੀਚੇ ਵਾਲੀਆ ਭਰਾਵਾਂ ਦੀ ਖੇਡ ਚੰਗੀ ਲੱਗੀ ਤਾੜੀਆਂ ਜ਼ੋਰਦਾਰ ਮਾਰ ਦਿਓ।
United Brampton sports kabaddi club ਦੀ ਟੀਮ ਦੇ ਹਿੱਸੇ ਜੁੜਿਆ ਬਾਗੀ। ਅਗਲੀ ਕਬੱਡੀ ਪਾਉਣ ਦੇ ਲਈ ਪਰਮਜੀਤ ਪੁਰੀਆ। ਆਹ ਦੇਖ ਵੀ ਇੱਕ ਪਾਸੇ ਸ਼ੀਲੂ ਹੈ, ਦੂਸਰੇ ਪਾਸੇ ਬਾਗੀ, ਇੱਕ ਪਾਸੇ ਸ਼ੀਲੂ, ਇੱਕ ਪਾਸੇ ਬਾਗੀ, ਇੱਕ ਪਾਸੇ ਸ਼ੀਲੂ, ਇੱਕ ਪਾਸੇ ਬਾਗੀ, ਬਾਗੀ ਤੇ ਸ਼ੀਲੂ ਦੀ ਟੱਕਰ, ਟੱਕਰ, ਟੱਕਰ ਸ਼ੇਰਾਂ ਦੀ, ਤਾੜੀ ਤੁਹਾਡੀ। ਇਸ ਸਮੇਂ ਉਹ ਕੈਸੀ ਕਬੱਡੀ ਕਲੱਬ ਦਾ ਖੇਡ ਮੇਲਾ ਤੇ ਟੱਕਰ ਸਿਰਾਂ ਦੀ, ਬਾਗੀ ਤੇ ਸ਼ੀਲੂ, ਬਾਗੀ ਤੇ ਸ਼ੀਲੂ। ਵਾਹ ਸ਼ੀਲੂ, ਵਾਹ।
ਭਾਈ ਤਾੜੀਆਂ ਮਾਰ ਦਿਓ ਜੇਕਰ ਜੱਫੇ ਦਾ ਸਵਾਦ ਆ ਰਿਹਾ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸਮਾਰਟ ਵੇ ਵਾਲੇ ਸਾਡੇ ਵੀਰ ਨਵਜੋਤ ਥਿੰਦ ਤੇ ਸੌ ਡਾਲਰ ਬਿੱਲਾ ਸਿੱਧੂ ਭੇਟਾ ਪਿੰਡ ਵਾਲਾ ਸਪਰੈਂਜਾ ਬੈਂਕ ਟਾਲ ਵੱਲੋਂ ਸ਼ੀਲੂ ਦੇ ਲਈ ਸੌ ਡਾਲਰ।
ਉਹ ਬੰਨੀ ਦੀ ਕਬੱਡੀ ਦੇ ਉੱਪਰ ਦੂਸਰੇ ਪਾਸੇ ਕਬੱਡੀ ਦਾ ਬਾਦਸ਼ਾਹ ਯਾਦਾ ਸਰਪੰਚ ਦੇ ਬੰਨੀ, ਬੰਨੀ ਤੇ ਯਾਦਾ, ਯਾਦਾ ਤੇ ਬੰਨੀ, ਟੱਕਰ ਫੇਰ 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 ਸਿਰੇ ਦੀ ਤਾੜੀ ਵਾਰੇ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਖੇ ਖੜ ਖੜ ਕੇ।
ਦਿਓਰੇ ਵਾਲਾ ਰਵੀ ਕਿ ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ। ਹੰਕਾਰ ਨਹੀਂ ਹੈ ਕੋਈ ਰੁਤਬਾ, ਦਿਓਰੇ ਵਾਲੇ ਰਵੀ ਦੇ ਰੁਤਬੇ ਐਵੇਂ ਨਹੀਂ ਮਿਲਦੇ। ਪਰ ਵੇਖੀਏ ਖੀਰਾ ਦਾ ਬੁਲਟ ਇਸ ਵੇਲੇ ਜਾਫੀ ਕੌਣ? ਨੌਜਵਾਨ ਸੀਚੇ ਵਾਲੀਆ। ਵਾਹਿਗੁਰੂ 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 ਵਾਹਿਗੁਰੂ। ਵਾਹ ਨੌਜਵਾਨਾਂ, ਕਿ ਖੇਡ ਦੇ ਮੈਦਾਨਾਂ ਵਿੱਚ ਪਾਈ ਜਾਂਦਾ ਗਾ ਗੱਭਰੂ ਦਾ ਉਂਝ ਬੜਾ ਸਾਊ ਜਿਹਾ ਸੁਭਾਅ। ਸੀਚੇ ਵਾਲੇ ਟਾਰਗੇਟ ਟਰੱਕ ਸੇਲ ਦੇ ਵੱਲੋਂ ਵਾਹਿਗੁਰੂ ਦੇ ਲਈ ਇੱਕ ਸੌ ਡਾਲਰ ਆ ਵੀ ਗੁਰਪ੍ਰੀਤ ਫੜੀਰਾ।
ਵਾਹ ਓਏ ਸੀਚੇ ਵਾਲੀਏ, ਬਾਈ ਤਾੜੀਆਂ ਮਾਰ ਦਿਓ ਸੀਚੇ ਵਾਲੀਏ ਦੇ ਲਈ ਵੀ, ਸਿਰਾ ਲਾਉਂਦਾ ਹੈ। ਅੱਜ ਦੇ ਇਸ ਕਬੱਡੀ ਕੱਪ ਦਾ ਸੈਕੰਡ ਪ੍ਰਾਈਜ਼
ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਆ ਜਸਵਿੰਦਰ ਸਿੰਘ ਜੀ ਸ਼ੋਕਰ ਪ੍ਰਧਾਨ, ਉਹਨਾਂ ਦੀ ਰਹਿਨਮਾਈ ਦੇ ਵਿੱਚ ਕਬੱਡੀ ਫੈਡਰੇਸ਼ਨ ਆਫ ਓਨਟਾਰੀਓ। ਪਰ ਵੇਖੀਏ ਨੌਜਵਾਨ ਖੇਡ ਮੈਦਾਨ ਦੇ ਵਿੱਚ ਬੱਲੇ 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 ਸੀਚੇ ਵਾਲੀਆ, ਵਾਹਿਗੁਰੂ ਦਾ ਵੀਰ ਪਿੰਦੂ ਧੰਨ ਧੰਨ ਕਰਵਾਈ ਜਾਂਦਾ।
ਨਿਊ ਵੈਸਟ ਦੇ ਸੁਰਜੀਤ ਸਿੰਘ ਵੱਲੋਂ ਹਰ ਇੱਕ ਜੱਫੇ ਦਾ ਜਿਹੜਾ ਉਹ ਸੌ ਡਾਲਰ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਆ ਨਿਊ ਵੈਸਟ ਦੇ।
ਰੇਡ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਆ। ਨੌਜਵਾਨ ਕੌਣ? ਸੀਚੇ ਵਾਲੀਆ ਵਾਹਿਗੁਰੂ ਮੁੰਡਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਤਕੜਾ ਖੇਡਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰ ਪੁਆਇੰਟ
ਆਓ ਸਿਰਾ ਲੱਗ ਗਿਆ।
ਐ
ਉਧਰ ਹਰਮਨ ਕਾਲੜਾ ਤੇ ਨਾਲ ਹੈਰੀ ਮੰਡੇਰ, ਉਹਨਾਂ ਵੱਲੋਂ ਪੰਜ ਸੌ ਡਾਲਰ
ਨੌਜਵਾਨ ਕੌਣ ਇਸ ਵੇਲੇ ਖੇਡ ਮੈਦਾਨ ਦੇ ਵਿੱਚ? ਸ਼ੀਲੂ ਕਿ ਜੱਟਾ ਤੂੰ ਤਾਂ ਸ਼ਰੇਆਮ ਧੱਕਾ ਕਰਦਾ, ਇਹਦਾ ਚੱਲਦਾ ਏ ਧੱਕਾ ਇਹ ਤਾਂ ਕਰਦਾ।
ਤਾਂ ਕਰਦਾ ਹੈ। ਆਹ ਲਾਲੀ ਢੇਸੀ, ਓਮਕਾਰ ਮਾਨ ਤੇ ਜੁਝਾਰ ਸ਼ੋਕਰ ਦੇ ਵੱਲੋਂ ਦੋ ਸੌ ਡਾਲਰ ਜਿਹੜਾ ਉਹ ਭੂਰੀ ਛੰਨਾ ਵਾਲੇ ਦੀ ਪੁੱਜਦਾ ਕੀਤਾ ਗਿਆ।
ਵਾਹ ਬਾਹੂ ਅਕਬਰਪੁਰੀਆ। ਧੀਰਾ ਨਿੱਜਰ ਦੀ ਤੀਂਦਰ ਨਿੱਜਰ ਕੈਂਪ ਲਿਸਟ ਦੋਨਾਂ ਵੱਲੋਂ ਦਿੱਤਾ ਜਾਵੇਗਾ। ਨੌਜਵਾਨ ਕੌਣ? ਡੱਗੋ ਵਾਲਾ ਸ਼ਰਨਾ ਤੇ ਛੰਨਾ ਵਾਲਾ ਭੂਰੀ। ਗੱਭਰੂ ਕਹਿੰਦੇ ਬਰਨਾਲੇ ਵਾਲਾ, ਪਰ ਵੇਖੀਏ ਡੱਗੋ ਵਾਲਾ ਤੇ ਕਹਿੰਦੇ ਸਿਰਾ ਲਾਈ ਆਉਂਦਾ। ਉਹ ਵੇਖੀਏ ਕਹਿੰਦੇ ਟੋਰਾਂਟੋ ਦੇ ਵਿੱਚ ਡੱਗੋ ਵਾਲੇ ਸ਼ਰਨੇ ਦਾ ਛੰਨਾ ਵਾਲੇ ਭੂਰੀ ਨੂੰ ਜੱਫਾ ਲੱਗਿਆ।
ਕਿਆ ਬਾਤ ਹੈ, ਸੌ ਡਾਲਰ ਨਿਊ ਵੈਸਟ ਦੇ ਸਾਡੇ, ਸੌ ਡਾਲਰ ਐਚ ਕੇ ਯੂਨਾਈਟਿਡ ਦੇ ਸਾਡੇ ਜਰਨੈਲ ਮੰਡ, ਕਰਨੈਲ ਮੰਡ ਤੇ ਤਲੋਚਨ ਮੰਡ ਬੂਟਾ ਚਾਲ, ਸੌ ਡਾਲਰ ਜਿਹੜਾ ਸ਼ਰਨੇ ਲਈ ਪੁੱਜਦਾ ਕੀਤਾ ਗਿਆ।
ਬੰਦਨੀ ਸਮਾਣੇ ਵਾਲਾ, ਪਰ ਜਾਫੀ ਕੌਣ? ਮੇਜਰ ਸਿੰਘ ਔਜਲੇ ਦਾ ਪੁੱਤ।
ਕਿ ਯਾਰੀ 'ਚ ਨਹੀਂ ਫਿਕਰ ਕਰੀਦਾ ਘਾਟੇ ਵਾਧੇ ਦਾ, ਵੇਖਣ ਵਾਲਾ।
ਸੌ ਡਾਲਰ ਦੇ ਮਾਨ ਸਨਮਾਨ ਦਿੱਤੇ ਜਾ ਰਹੇ ਹੈ ਸਰਦਾਰ ਸੁਰਜੀਤ ਸਿੰਘ ਨਿਊ ਬੈਸਟ ਵਾਲੇ। ਆਹ ਵੇਖਦੇ ਹਾਂ ਬਾਗੀ ਪਰਮਜੀਤ ਬਰੀਆ ਤੇ ਜੋਧਾ ਸੁਰਖਪੁਰੀਆ, ਮੁਕਾਬਲਾ ਡੀ ਦੇ ਦਰਮਿਆਨ ਕਿ ਟੱਕਰ ਪੈ ਗਈ ਸ਼ੇਰਾਂ ਦੀ, ਆਹ ਟੱਕਰ ਪੈ ਗਈ ਸ਼ੇਰਾਂ ਦੀ।
ਬਾਗੀ ਬਾਗੀ ਤੇ ਜੋਧਾ ਕਬੱਡੀ ਦਾ ਬਰੂਸਲੀ ਸੁੱਖੇ ਮੰਡੇਰ ਦਾ।
ਸਿਰਾ ਬਾਏ ਜੋਧਿਆ। ਲਓ ਹਰਮਨ ਬੁਲਟ ਰੇਡ ਪਾਉਣ ਮੈਦਾਨ ਦੇ ਵਿੱਚ ਫਿਰ ਤਿਆਰ ਬਰ ਤਿਆਰ ਹੈ।
ਉਧਰ ਭੰਗੜੇ ਪੈ ਗਿਆ ਤੇ ਪਰਨੇ ਘੁੰਮ ਗਿਆ।
ਸਮਾਰਟ ਵੇ ਤੇ ਨਵਜੋਤ ਥਿੰਦ ਤੇ ਸ਼ਮਸ਼ੇਰ ਭੰਗੂ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਵੱਡੇ ਸਤਕਾਰ ਜਿਹੜੇ ਨਾ ਬੋਲਾਂ ਦੇ ਪੁੱਜਦੇ ਕੀਤੇ ਹੈ ਸਮਾਰਟ ਵੇ ਤੇ ਨਵਜੋਤ ਥਿੰਦ। ਤੇ ਇਹ ਫਾਈਨਲ ਦਾ ਜਿਹੜਾ ਸਕੋਰ ਰਿਹਾ, ਓਨਟਾਰੀਓ ਕਬੱਡੀ ਕਲੱਬ ਦੀ ਟੀਮ ਦੇ ਪੁਆਇੰਟ ਰਹੇ ਆ ਸੈਂਤੀ ਤੇ ਨਾਲ ਯੂਨਾਈਟਿਡ ਬਰੈਂਪਟਨ ਕਬੱਡੀ ਕਲੱਬ ਦੀ ਟੀਮ ਦੇ ਪੁਆਇੰਟ ਰਹੇ ਆ ਚੁਤਾਲੀ। ਸੋ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਇਹ ਜਿਹੜਾ ਬੈਸਟਾਂ ਦਾ ਰਿਜ਼ਲਟ ਹੈ, ਸੈਮੀ ਫਾਈਨਲ ਅਤੇ ਫਾਈਨਲ ਦੋ ਮੈਚਾਂ ਦੇ ਵਿੱਚੋਂ ਕੱਢਿਆ ਗਿਆ ਹੈ। ਇਸ ਕਰਕੇ ਨੋਟ ਕੀਤਾ ਜਾਵੇ ਵੀ ਬੁਲਟ ਖੀਰਾਂ ਵਾਲੀ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਉਨੱਤੀ ਕਬੱਡੀਆਂ ਪਾਈਆਂ ਤੇ ਚੌਵੀ ਅੰਕ ਹਾਸਲ ਕੀਤੇ ਹੈ, ਪਰ ਦਿਉਰੇ ਵਾਲੇ ਰਵੀ ਨੇ ਸਤਾਈ ਕਬੱਡੀਆਂ ਪਾ ਕੇ ਪੱਚੀ ਅੰਕ ਹਾਸਲ ਕੀਤੇ ਹੈ। ਇਸ ਕਰਕੇ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਰਵੀ ਦਿਉਰਾ ਰਿਹਾ। ਇੱਕ ਵਾਰ ਤਾੜੀਆਂ ਮਾਰ ਦਿਓ ਰਵੀ ਦਿਉਰੇ ਲਈ।
ਸ਼ੀਲੂ ਦੋ ਦੋਨੇ ਮੈਚਾਂ 'ਚ ਅਠਾਈ ਟੱਚ, ਨੌਂ ਜੱਫੇ।
ਬਾਹੂ ਅਕਬਰਪੁਰ ਦੇ ਸ਼ੀਲੂ ਨੇ ਸੈਮੀ ਫਾਈਨਲ ਅਤੇ ਫਾਈਨਲ ਮੁਕਾਬਲਿਆਂ ਦੇ ਵਿੱਚ ਅਠਾਈ ਟੱਚ ਲੈ ਕੇ ਨੌਂ ਜੱਫੇ ਲਾਏ ਆ। ਸੋ ਸਾਡੇ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਸ਼ੀਲੂ ਬਾਹੂ ਅਕਬਰਪੁਰ। ਇੱਕ ਵਾਰ।